ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਬਾਣੀ ਭਗਤਾਂ ਕੀ। ik-oNkaar ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ। ਜਲ ਕੀ ਮਾਛੁਲੀ ਚਰੈ ਖਜੂਰ। ਕਾਇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨ ਹੇਚ ਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮ ਦਿਉ ਰਾਮੈ ਜਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਬਾਣੀ ਭਗਤਾਂ ਕੀ। ik-oNkaar ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ। ਜਲ ਕੀ ਮਾਛੁਲੀ ਚਰੈ ਖਜੂਰ। ਕਾਇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨ ਹੇਚ ਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮ ਦਿਉ ਰਾਮੈ ਜਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਬਾਣੀ ਭਗਤਾਂ ਕੀ। ik-oNkaar ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ।
ਜਲ ਕੀ ਮਾਛੁਲੀ ਚਰੈ ਖਜੂਰ। ਕਾਇ ਰੇ ਬਕਬਾਦ ਲਾਇਓ। ਜਿਨ ਹਰ ਪਾਇਓ ਤਿਨ ਹੇਚ ਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮ ਦਿਉ ਰਾਮੈ ਜਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਬਾਣੀ ਭਗਤਾਂ ਕੀ। ik-oNkaar ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ। ਜਲ ਕੀ ਮਾਛੁਲੀ ਚਰੈ ਖਜੂਰ। ਕਾਇ ਰੇ ਬਕਬਾਦ ਲਾਇਓ। ਜਿਨ ਹਰ ਪਾਇਓ ਤਿਨ ਹੇਚ ਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮ ਦਿਉ ਰਾਮੈ ਜਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਬਾਣੀ ਭਗਤਾਂ ਕੀ। ik-oNkaar ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ। ਜਲ ਕੀ ਮਾਛੁਲੀ ਚਰੈ ਖਜੂਰ। ਕਾਇ ਰੇ ਬਕਬਾਦ ਲਾਇਓ। ਜਿਨ ਹਰ ਪਾਇਓ ਤਿਨ ਹੇਚ ਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮ ਦਿਉ ਰਾਮੈ ਜਾਣੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਬਾਣੀ ਭਗਤਾਂ ਕੀ। ik-oNkaar ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ। ਜਲ ਕੀ ਮਾਛੁਲੀ ਚਰੈ ਖਜੂਰ। ਕਾਇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨ ਹੇਚ ਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮ ਦਿਉ ਰਾਮੈ ਜਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਬਾਣੀ ਭਗਤਾਂ ਕੀ। ik-oNkaar ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ। ਜਲ ਕੀ ਮਾਛੁਲੀ ਚਰੈ ਖਜੂਰ। ਕਾਇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨ ਹੇਚ ਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮ ਦਿਉ ਰਾਮੈ ਜਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਬਾਣੀ ਭਗਤਾਂ ਕੀ। ik-oNkaar ਸਤਿਗੁਰ ਪ੍ਰਸਾਦ।
ਕੋਈ ਬੋਲੇ ਨਿਰਵਾਹ, ਕੋਈ ਬੋਲੇ ਦੂਰ। ਜਲ ਕੀ ਮਾਛੁਲੀ ਚਰੈ ਖਜੂਰ। ਕਾਇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨਹਿ ਛਪਾਇਓ। ਰਹਾਉ। ਪੰਡਤ ਹੋਏ ਕੈ ਵੇਦ ਬਖਾਨੇ, ਮੂਰਖ ਨਾਮ ਦਿਉ ਰਾਮੈ ਜਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।